ਤੁਹਾਡੇ ਤੇ ਆ ਤੁਸੀਂ ਆਪਣੇ ਹਾਲਾਤ ਕਿਹੋ ਜਿਹੇ ਬਣਾਉਣਾ ਚਾਹੁੰਦੇ ਆ। ਜੇ ਤੁਸੀਂ ਚਾਹੁੰਦੇ ਆ ਤੁਹਾਡੇ ਨਿਆਣੇ ਅਫਸਰ ਬਣਨ, ਤੁਸੀਂ ਚਾਹੁੰਦੇ ਆ ਤੁਹਾਡੇ ਨਿਆਣੇ ਬਹੁਤ ਕਮਾਈਆਂ ਕਰਨ, ਦਿਨ 'ਚ ਇੱਕ ਵਾਰੀ ਉਹਨਾਂ ਨੂੰ ਅਸੀਸ ਜ਼ਰੂਰ ਦਿਆ ਕਰੋ, ਜ਼ਰੂਰ ਉਹਨਾਂ ਲਈ ਪ੍ਰਾਰਥਨਾ ਕਰਿਆ ਕਰੋ। ਕਿਹਾ ਕਰੋ ਕਿ ਪਰਮੇਸ਼ਵਰ ਤੁਹਾਨੂੰ ਤਰੱਕੀਆਂ ਬਖਸ਼ੇ, ਪਰਮੇਸ਼ਵਰ ਤੁਹਾਨੂੰ ਬੁਲੰਦੀਆਂ ਤੇ ਲੈ ਕੇ ਜਾਏ, ਪਰਮੇਸ਼ਵਰ ਤੁਹਾਨੂੰ ਸੰਭਾਲੇ, ਪਰਮੇਸ਼ਵਰ ਤੁਹਾਨੂੰ ਨੇਕ ਬੁੱਧ ਦੇਵੇ, ਪ੍ਰਭੂ ਤੁਹਾਡੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾਏ, ਪ੍ਰਭੂ ਤੁਹਾਨੂੰ ਸਕੂਲ, ਕਾਲਜ, ਯੂਨੀਵਰਸਿਟੀਜ਼ ਦੇ ਵਿੱਚ ਟੌਪਰ ਬਣਾਏ। ਜੋ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਵਿੱਚ ਚਾਹੁੰਦੇ ਆ ਉਹਨਾਂ ਨੂੰ ਬਲੈਸ ਕਰੋ। ਉਹਨਾਂ ਨੂੰ ਨਿਕੰਮੇ ਕਹਿਣਾ ਜਾਂ ਗਾਲਾਂ ਕੱਢਣੀਆਂ, ਬਦਦਿਮਾਗ ਕਹਿਣਾ, ਇਹ ਸਭ ਕਹਿਣਾ ਬੰਦ ਕਰ ਦਿਓ। ਬਹੁਤ ਸਾਰੀਆਂ ਭੈਣਾਂ ਆਪਣੇ ਆਦਮੀਆਂ ਨੂੰ ਕਹਿੰਦੀਆਂ ਰਹਿਣਗੀਆਂ ਇਹ ਨਹੀਂ ਕਦੀ ਸੁਧਰ ਸਕਦਾ, ਤੇ ਫਿਰ ਸਾਰੀ ਉਮਰ ਉਹਦਾ ਅਤਿਆਚਾਰ ਆਪਣੇ ਉੱਤੇ ਸਹਿੰਦੀਆਂ ਆ। ਕਿਉਂ? ਕਨਫੈਸ ਕੀ ਕਰ ਰਹੀਆਂ, ਇਹ ਕਦੀ ਸੁਧਰ ਹੀ ਨਹੀਂ ਸਕਦਾ। ਜੇ ਤੁਸੀਂ ਪ੍ਰਾਰਥਨਾ ਕਰੋਗੇ ਔਰ ਨਾਲ ਇਹ ਵੀ ਕਹੋਗੇ ਕਿ ਕਦੀ ਨਹੀਂ ਸੁਧਰ ਸਕਦਾ, ਉਹਨੇ ਸੱਚੀ ਕਦੀ ਨਹੀਂ ਸੁਧਰਨਾ। ਪਰ ਜੇ ਤੁਸੀਂ ਪ੍ਰਾਰਥਨਾ ਕਰਦੇ ਆ, ਭਾਵੇਂ ਉਹ ਨਸ਼ੇ ਕਰਦਾ ਆ, ਭਾਵੇਂ ਵਿਭਚਾਰ ਕਰਦਾ ਆ, ਭਾਵੇਂ ਅਤਿਆਚਾਰ ਕਰਦਾ ਆ, ਤੁਸੀਂ ਉਹਦੇ ਲਈ ਸਹੀ ਬੋਲਣਾ ਸ਼ੁਰੂ ਕਰੋ, ਪਰਮੇਸ਼ਵਰ ਦੀ ਕਿਰਪਾ ਇਹਦੇ ਜੀਵਨ 'ਚ ਹੋ ਰਹੀ ਆ, ਇਹ ਹਰੇਕ ਬਦੀ ਵਿੱਚੋਂ ਪ੍ਰਭੂ ਇਹਨੂੰ ਬਾਹਰ ਕੱਢ ਰਹੇ ਆ। ਸੱਚਮੁੱਚ ਇਹ ਪਰਮੇਸ਼ਵਰ ਦਾ ਚੁਣਿਆ ਹੋਇਆ ਇੱਕ ਗਵਾਹ ਆ ਜੋ ਬਹੁਤ ਜਲਦ ਪਰਮੇਸ਼ਵਰ ਦੀ ਮਹਿਮਾ ਲਈ ਖੜਾ ਹੋ ਰਿਹਾ ਆ। ਔਰ ਤੁਸੀਂ ਦੇਖਿਓ ਤੁਹਾਡੀਆਂ ਪ੍ਰਾਰਥਨਾਵਾਂ, ਤੁਹਾਡੇ ਬੋਲੇ ਹੋਏ ਅੱਖਰ ਕਿਵੇਂ ਤੁਹਾਡੇ ਘਰ ਦੀ ਸੁੱਖ ਸ਼ਾਂਤੀ ਨੂੰ ਬਹਾਲ ਕਰੂਗੇ। ਆਪਾਂ ਸਿੱਖਣਾ ਆ। ਤੇ ਬਹੁਤ ਸਾਰੇ ਭਰਾ ਇਦਾਂ ਹੀ ਕਹਿੰਦੇ ਰਹਿਣਗੇ, ਇਹ ਤਾਂ ਕੁਚੱਜੀ ਆ, ਇਹਨੂੰ ਤਾਂ ਅਕਲ ਹੈ ਨਹੀਂ, ਇਹਨੂੰ ਖਾਣਾ ਨਹੀਂ ਬਣਾਉਣਾ ਆਉਂਦਾ, ਇਹਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ, ਬਦਦਿਮਾਗ ਕਿਸੇ ਥਾਂ ਦੀ। ਕੀ ਤੁਸੀਂ ਕਿਸੇ ਪਾਗਲ ਦੇ ਨਾਲ ਰਹਿਣਾ ਚਾਹੁੰਦੇ ਆ? ਪਰ ਤੁਹਾਡੇ ਅੱਖਰਾਂ ਨੇ ਤੁਹਾਡੀਆਂ ਤੀਵੀਆਂ ਨੂੰ ਪਾਗਲ ਬਣਾਇਆ ਆ। ਪਰ ਜੇ ਤੁਸੀਂ ਉਹਨਾਂ ਦੇ ਲਈ ਸਹੀ ਬੋਲਣਾ ਸ਼ੁਰੂ ਕਰ ਦੋ, ਉਹਨਾਂ ਦੇ ਲਈ ਸਹੀ ਸੋਚਣਾ ਸ਼ੁਰੂ ਕਰ ਦੋ ਔਰ ਕਹਿਣਾ ਸ਼ੁਰੂ ਕਰ ਦਿਓ ਕਿ ਪਰਮੇਸ਼ਵਰ ਦੀ ਕਿਰਪਾ ਇਹਦੇ ਉੱਤੇ ਬਹੁਤ ਆ, ਪਤਵੰਤ ਇਸਤਰੀ ਵਾਲਾ ਕਰੈਕਟਰ ਇਹਦੀ ਲਾਈਫ ਦੇ ਵਿੱਚ ਆ, ਸੱਚੀ ਇਹ ਜਿਸ ਕੰਮ ਨੂੰ ਹੱਥ ਪਾਉਂਦੀ ਆ ਪ੍ਰਭੂ ਉਹਨੂੰ ਸਫਲ ਕਰਦੇ ਆ। ਜਦੋਂ ਇਹ ਖਾਣਾ ਬਣਾਉਂਦੀ ਪਰਮੇਸ਼ਵਰ ਨੇ ਇਹਦੇ ਹੱਥਾਂ 'ਚ ਲੱਜ਼ਤ ਪਾਈ ਆ, ਇਹ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਚਲਾਉਂਦੀ ਆ, ਇਹ ਸਚਿਆਰੀ ਔਰਤ ਆ, ਇਹ ਪਤਵੰਤ ਇਸਤਰੀ ਆ। ਤੁਸੀਂ ਦੇਖਿਓ ਦਿਨਾਂ 'ਚ ਹੀ ਫਰਕ ਪੈਣ ਲੱਗ ਜਾਣਾ ਉਹਨੂੰ, ਉਹਦੇ ਸੁਭਾਅ ਨੂੰ ਫਰਕ ਪੈਣ ਲੱਗ ਜਾਣਾ, ਉਹਦੇ ਕੰਮਾਂ ਨੂੰ ਫਰਕ ਪੈਣ ਲੱਗ ਜਾਣਾ। ਤੁਹਾਡੇ ਤੇ ਆ ਤੁਸੀਂ ਆਪਣੇ ਘਰ ਨੂੰ ਕਿਵੇਂ ਦਾ ਬਣਾਉਣਾ ਆ।
ਜਿਸ ਵੀ ਕੰਮ ਵਿੱਚ ਤੁਸੀਂ ਪਰਮੇਸ਼ਵਰ ਨੂੰ ਲੈ ਕੇ ਆਓਗੇ, ਤੁਸੀਂ ਉਸ ਕੰਮ ਦੇ ਵਿੱਚ ਹਰ ਹਾਲ ਦੇ ਵਿੱਚ ਜਿਹੜਾ ਆ ਉਹ ਸਫਲ ਹੋ ਜਾਓਗੇ। ਆਜੋ ਆਪਾਂ ਦੇਖੀਏ ਪਹਿਲਾ ਸੈਮੂਅਲ ਉਹਦਾ ਸਤਾਰਾਂ ਨੰਬਰ ਅਧਿਆਏ ਤੇ ਉਹਦੀ ਆਪਾਂ ਸੈਂਤੀ ਤੋਂ ਚਾਲੀ ਨੰਬਰ ਆਇਤ ਜਿਹੜੀ ਆ ਉਹ ਦੇਖਦੇ ਹਾਂ। ਫੇਰ ਦਾਊਦ ਨੇ ਇਹ ਵੀ ਆਖਿਆ, ਜਿਸ ਯਹੋਵਾ ਨੇ ਮੈਨੂੰ ਸ਼ੇਰ ਦੇ ਪੰਜੇ ਅਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਉਲ ਨੇ ਦਾਊਦ ਨੂੰ ਆਖਿਆ, ਜਾ ਫੇਰ ਅਤੇ ਯਹੋਵਾ ਤੇਰੇ ਨਾਲ ਹੋਵੇ। ਜਦੋਂ ਇੱਕ ਫਲਿਸਤੀ ਪਹਿਲਵਾਨ ਬਹੁਤ ਨੁਕਸਾਨ ਕਰਦਾ ਹੈ ਤੇ ਉਹਦਾ ਸਾਹਮਣਾ ਕਰਨ ਨੂੰ, ਉਹਨੂੰ ਮਾਰਨ ਨੂੰ, ਉਹਦੇ ਨਾਲ ਲੜਨ ਨੂੰ ਕੋਈ ਵੀ ਜਿਹੜਾ ਆ ਉਹ ਤਿਆਰ ਨਹੀਂ ਆ। ਸਾਰੇ ਜਾਣੇ ਉਹਦੇ ਤੋਂ ਡਰਦੇ ਆ, ਗੋਲੀਅਤ ਤੋਂ, ਜਿਹੜਾ ਫਲਿਸਤੀ ਆ। ਪਰ ਦਾਊਦ ਤਿਆਰ ਹੋ ਗਿਆ ਆ ਉਹਦਾ ਸਾਹਮਣਾ ਕਰਨ ਨੂੰ। ਤੇ ਰਾਜਾ ਉਹਨੂੰ ਕਹਿੰਦਾ, ਤੂੰ ਰਹਿਣ ਦੇ, ਤੂੰ ਤੇ ਅਜੇ ਮੁੰਡਾ ਜਿਹਾ ਹੀ ਆ। ਪਰ ਦਾਊਦ ਉਹਨੂੰ ਕੀ ਕਹਿੰਦਾ ਆ? ਕਹਿੰਦਾ, ਜਿਹੜੇ ਪਰਮੇਸ਼ਵਰ ਨੇ ਮੈਨੂੰ ਸ਼ੇਰ ਦੇ ਪੰਜੇ ਚੋਂ ਤੇ ਰਿੱਛ ਦੇ ਪੰਜੇ ਚੋਂ ਛੁਡਾਇਆ ਆ, ਉਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਏਗਾ। ਤੇ ਫਿਰ ਰਾਜੇ ਨੇ ਕੀ ਕਿਹਾ? ਕਹਿੰਦਾ, ਜਾ ਫਿਰ, ਤੇਰਾ ਪਰਮੇਸ਼ਵਰ ਯਹੋਵਾ ਤੇਰੇ ਨਾਲ ਹੋਵੇ। ਹਾਲੇਲੂਇਆ। ਕਈ ਵਾਰੀ ਅਸੀਂ ਆਪਣੀ ਲਾਈਫ 'ਚ ਕੋਈ ਪ੍ਰੋਬਲਮ ਦੇਖ ਕੇ ਘਾਬਰ ਜਾਂਦੇ ਆ ਤੇ ਜੇ ਕੋਈ ਸਾਨੂੰ ਕਹਿੰਦਾ ਆ ਇਹ ਮੁਸੀਬਤ ਬਹੁਤ ਵੱਡੀ ਆ, ਅਸੀਂ ਉਹਦੇ ਨਾਲ ਐਗਰੀ ਕਰ ਜਾਂਦੇ ਆ। ਅਸੀਂ ਕਹਿੰਦੇ ਜੇ ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀ, ਜੇ ਇਹਨੂੰ ਲੱਗਦੀ ਸੱਚੀ ਵੱਡੀ ਹੋਣੀ ਆ। ਕਈ ਵਾਰੀ ਕੁਝ ਲੋਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਹਮਦਰਦੀ ਇਸ ਤਰੀਕੇ ਨਾਲ ਪ੍ਰਗਟ ਕਰਦੇ ਕਿ ਉਹ ਤੁਹਾਨੂੰ ਕਮਜ਼ੋਰ ਬਣਾ ਦਿੰਦੇ ਆ। ਜਿਵੇਂ ਜੇ ਕੋਈ ਜਣਾ ਬਿਮਾਰ ਆ, ਉਹਦੀ ਖਬਰ ਲੈਣ ਨੂੰ ਜਾਣਾ ਆ, ਜਾਂ ਕੋਈ ਜਣਾ ਉਹਦੀ ਖਬਰ ਲੈਣ ਨੂੰ ਆਇਆ ਆ, ਆਣ ਕੇ ਉਹਦੇ ਲਾਗੇ ਬਹਿ ਜਾਣਾ ਆ ਤੇ ਗੱਲਾਂ ਕੀ ਕਰੀ ਜਾਣੀਆਂ, ਫਲਾਨੇ ਨੂੰ ਵੀ ਆਹੀ ਬਿਮਾਰੀ ਦੱਸੀ ਸੀ, ਲੈ ਦੱਸ ਛੇ ਮਹੀਨੇ ਨਹੀਂ ਕੱਢਿਆ ਹੈ, ਦੱਸ ਰੱਬ ਦੀ ਕੀ ਮਰਜ਼ੀ, ਤੈਨੂੰ ਖਰਿਆ ਕਾਹਤੋਂ ਆਹ ਰੋਗ ਲੱਗ ਗਿਆ। ਆਪਣੇ ਜਿੱਤੋਂ ਹਮਦਰਦੀ ਕਰ ਰਹੇ ਆ, ਤੇਰੇ ਨਾਲ ਏਦਾਂ ਨਹੀਂ ਹੋਣੀ ਚਾਹੀਦੀ ਸੀ, ਤੂੰ ਤਾਂ ਇੰਨੀ ਚੰਗੀ ਆ, ਤੂੰ ਤਾਂ ਇੰਨਾ ਚੰਗਾ ਆ, ਤੈਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ। ਆ ਫਲਾਨੇ ਪਿੰਡ ਵੀ ਸੁਣਿਆ ਸੀ, ਉਹਨੂੰ ਵੀ ਏਦਾਂ ਹੀ ਡਾਕਟਰਾਂ ਨੇ ਜਵਾਬ ਦੇਤਾ, ਕਹਿੰਦੇ ਸੇਵਾ ਕਰ ਲਓ, ਲੈ ਚਾਰ ਦਿਨ ਨਹੀਂ ਕੱਢਿਆ, ਭਾਈ ਰੱਬ ਭਲਾ ਕਰੇ। ਵੀ ਹੁਣ ਤੁਹਾਡੀਆਂ ਗੱਲਾਂ ਚੋਂ ਕੀ ਕਰੇ, ਉਹਨੂੰ ਮਾਰੇ ਕਿ ਰੱਖੇ? ਦੋ ਬਰਨਾਲਿਆਂ ਥਾਣੀ ਪਾਣੀ ਛੱਡੀ ਆ।
ਬਹੁਤ ਸਾਰੇ ਲੋਕੀ ਤੁਹਾਡੀ ਲਾਈਫ ਦੇ ਵਿੱਚ ਹਮਦਰਦੀ ਦੇ ਨਾਂ ਤੇ ਤੁਹਾਨੂੰ ਕਮਜ਼ੋਰ ਕਰਦੇ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਕੋਈ ਇੰਟਰਵਿਊ ਦੇਣ ਚੱਲੇ ਆ, ਉਹਨਾਂ ਨੇ ਨਾਲੇ ਤੁਹਾਨੂੰ ਥਾਪੀ ਦੇਈ ਜਾਣੀ ਆ, ਚੱਲ ਮੇਰਾ ਬੱਗਾ ਸ਼ੇਰ ਇੰਟਰਵਿਊ ਦੇ ਕੇ ਆ। ਉਦਾਂ ਕਹਿੰਦੇ ਔਖਾ ਬਹੁਤ ਆ, ਸਵਾਲ ਬਹੁਤ ਪੁੱਛਦੇ ਆ, ਬਲ ਬਲ ਕੇ ਘੁਮਾ ਘੁਮਾ ਕੇ ਗੱਲਾਂ ਪੁੱਛਦੇ ਆ, ਕਹਿੰਦੇ ਦੌੜਾਉਂਦੇ ਬਹੁਤ ਆ। ਕਹਿੰਦੇ ਪਿਛਲੇ ਸਾਲ ਵੀ ਜਿੰਨੇ ਇੰਟਰਵਿਊ ਕਰਨ ਗਏ ਸੀ ਇੱਕ ਦੋ ਹੀ ਮਸੀਂ ਪਾਸ ਹੋਏ, ਬਾਕੀ ਤਾਂ ਉਦਾਂ ਹੀ ਭੌਂਦੇ ਪੈਰੀਂ ਆ ਗਏ। ਚੱਲ ਮੇਰਾ ਪੁੱਤ ਜਾ, ਦੇਖੀ ਜਾਊ ਕੀ ਹੋਊ। ਇਹ ਕੀ ਆ, ਮਨੋਬਲ ਵਧਾਉਣਾ ਕਿ ਘਟਾਉਣਾ? ਪਰ ਦਾਊਦ ਨੇ ਉਸ ਗੱਲ ਉੱਤੇ ਚਿੱਤ ਨਹੀਂ ਲਾਇਆ ਜਿਹੜੀ ਹਮਦਰਦੀ ਆ ਪਰ ਕਮਜ਼ੋਰ ਕਰਨ ਵਾਲੀ ਆ। ਰਾਜੇ ਨੇ ਕਿਹਾ, ਇਦਾਂ ਨਹੀਂ ਉਹਨੇ ਕਿਹਾ ਕਿ ਦਾਊਦ ਤੂੰ ਕੌਣ ਹੁੰਨਾ ਆ, ਤੇਤੋਂ ਕਿੱਥੇ ਹੋਣਾ। ਕਹਿੰਦਾ ਤੂੰ ਮੁੰਡਾ ਜਿਹਾ ਆ, ਤੂੰ ਰਹਿਣ ਦੇ। ਪਰ ਬਹੁਤ ਲੋਕਾਂ ਨੇ ਹੋਰ ਵੀ ਕਿਹਾ ਸੀਗਾ, ਅੱਗੇ ਵੀ ਉਹਨੇ ਬਹੁਤ ਲੋਕਾਂ ਨੂੰ ਮਾਰ ਦਿੱਤਾ ਆ। ਦਾਊਦ ਨੇ ਉਹ ਗੱਲਾਂ ਤੇ ਮਨ ਹੀ ਨਹੀਂ ਲਾਇਆ, ਅਸਰ ਹੀ ਨਹੀਂ ਕੀਤਾ। ਪਰ ਦਾਊਦ ਨੇ ਕਿਸ ਗੱਲ ਤੇ ਧਿਆਨ ਲਾਇਆ? ਜਿਹੜੇ ਪਰਮੇਸ਼ਵਰ ਨੇ ਮੈਨੂੰ ਪਹਿਲਾਂ ਸ਼ੇਰ ਦੇ ਪੰਜੇ ਚੋਂ, ਰਿੱਛ ਦੇ ਪੰਜੇ ਚੋਂ ਛੁਡਾਇਆ, ਉਹੀ ਪਰਮੇਸ਼ਵਰ ਮੈਨੂੰ ਇਸ ਫਲਿਸਤੀ ਦੇ ਪੰਜੇ ਚੋਂ ਵੀ ਛੁਡਾਊਗਾ। ਹਾਲੇਲੂਇਆ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਗਵਾਹੀਆਂ ਆ ਆਲਰੇਡੀ। ਅੱਜ ਤੱਕ ਤੁਹਾਡੇ ਸਾਹ ਚੱਲ ਰਹੇ ਆ, ਇਹਦੋਂ ਵੱਡੀ ਹੋਰ ਕਿਹੜੀ ਗਵਾਹੀ ਹੋ ਸਕਦੀ ਆ? ਜੇ ਕੋਈ ਸਿਕਨੈਸ ਆ ਵੀ ਗਈ ਆ ਰਿਪੋਰਟਾਂ ਦੇ ਵਿੱਚ, ਤੁਸੀਂ ਕਹੋ ਜਿਹੜੇ ਪਰਮੇਸ਼ਵਰ ਨੇ ਮੈਨੂੰ ਬੁਖਾਰ ਚੋਂ ਕੱਢਿਆ, ਖੰਘ ਜ਼ੁਕਾਮ ਚੋਂ ਕੱਢਿਆ, ਉਹ ਇਹਦੇ ਚੋਂ ਵੀ ਕੱਢ ਦੂਗਾ। ਉਹਦੇ ਕੋਲ ਬਹੁਤ ਜ਼ੋਰ ਆ, ਬਹੁਤ ਸ਼ਿਫਾ ਆ ਉਹਦੇ ਕੋਲੋਂ। ਹਾਲੇਲੂਇਆ। ਗੋਲੀਅਤ ਸ਼ੇਰ ਤੇ ਰਿੱਛ ਦੇ ਨਾਲੋਂ ਆਪਣੇ ਆਪ 'ਚ ਵੱਡਾ ਸੀ, ਪਰ ਪਰਮੇਸ਼ਵਰ ਦੇ ਅੱਗੇ ਨਹੀਂ। ਤੁਹਾਡੀ ਬਿਮਾਰੀ ਆਪਣੇ ਆਪ 'ਚ ਵੱਡੀ ਹੋ ਸਕਦੀ, ਪਰ ਪਰਮੇਸ਼ਵਰ ਨਾਲੋਂ ਵੱਡੀ ਨਹੀਂ। ਅਗਰ ਤੁਹਾਨੂੰ ਲੱਗਦਾ ਤੁਹਾਡੇ ਹੱਥ ਪੱਲੇ ਕੁਛ ਨਹੀਂ ਆ, ਤਾਂ ਤੁਸੀਂ ਕਹੋ ਜਿਹੜਾ ਪਰਮੇਸ਼ਵਰ ਮੈਨੂੰ ਅੱਜ ਤੱਕ ਰੋਟੀ ਦਿੰਦਾ ਆਇਆ, ਉਹ ਆਉਣ ਵਾਲੇ ਸਾਰੇ ਸਮਿਆਂ ਵਿੱਚ ਮੈਨੂੰ ਰਿਜ਼ਕ ਦਊਗਾ। ਹਾਲੇਲੂਇਆ। ਜਿਸ ਪਰਮੇਸ਼ਵਰ ਨੇ ਮੈਨੂੰ ਅੱਜ ਤੱਕ ਸੰਭਾਲਿਆ, ਇੱਥੋਂ ਤੱਕ ਲੈ ਕੇ ਆਇਆ, ਉਹ ਅੱਗੇ ਵੀ ਸੰਭਾਲੂਗਾ ਤੇ ਅੱਗੇ ਲੈ ਕੇ ਵੀ ਜਾਊਗਾ। ਹਾਲੇਲੂਇਆ। ਅਸੀਂ ਅਸੀਂ ਸਟੋਰੀਜ਼ ਪੜ੍ਹਦੇ ਹਾਂ ਬਾਈਬਲ ਦੇ ਵਿੱਚੋਂ ਕਿ ਉਹ ਹਾਂ, ਇੱਕ ਦਾਊਦ ਸੀਗਾ, ਇੱਕ ਗੋਲੀਅਤ ਸੀ। ਫਿਰ ਗੋਲੀਅਤ ਇੰਨਾ ਵੱਡਾ ਜਿਹਾ ਸੀ, ਦਾਊਦ ਇੰਨਾ ਛੋਟਾ ਜਿਹਾ ਸੀ, ਉਹਨੇ ਬੱਟੀ ਨਾਲ ਮਾਰਿਆ ਤੇ ਗੋਲੀਅਤ ਮਰ ਗਿਆ। ਚੱਲ ਅਸੀਂ ਕੀ ਸਿੱਖਿਆ ਉਹਦੇ ਚੋਂ? ਦਾਊਦ ਨੇ ਤਾਂ ਗੋਲੀਅਤ ਮਾਰ ਦਿੱਤਾ, ਪਰ ਤੁਸੀਂ ਗੋਲੀਅਤ ਮਾਰਿਆ ਕਿ ਨਹੀਂ?
ਇਹ ਤਾਂ ਜਾਂਚ ਸਿਖਾਉਣ ਦੇ ਲਈ, ਸਮਝਾਉਣ ਦੇ ਲਈ ਇਹ ਕਹਾਣੀਆਂ ਪਵਿੱਤਰ ਬਾਈਬਲ ਦੇ ਵਿੱਚ ਸਾਡੇ ਲਈ ਲਿਖੀਆਂ ਗਈਆਂ। ਤੁਹਾਡੀ ਜ਼ਿੰਦਗੀ ਵਿੱਚ ਵੀ ਕਈ ਗੋਲੀਅਤ ਆ। ਤੁਹਾਡੀ ਬਿਮਾਰੀ ਗੋਲੀਅਤ ਆ, ਤੁਹਾਡਾ ਕਰਜ਼ਾ ਗੋਲੀਅਤ ਆ, ਤੁਹਾਡੀ ਪਰੇਸ਼ਾਨੀ, ਤੁਹਾਡਾ ਦੁੱਖ, ਤੁਹਾਡੀ ਸਮੱਸਿਆ, ਇਹ ਸਭ ਗੋਲੀਅਤ ਆ। ਔਰ ਤੁਸੀਂ ਉਹ ਦਾਊਦ। ਔਰ ਦਾਊਦ ਨੇ ਜਦੋਂ ਗੋਲੀਅਤ ਨੂੰ ਮਾਰਿਆ, ਆਜੋ ਆਪਾਂ ਦੇਖਦੇ ਹਾਂ ਅੱਗੇ। ਕਹਿੰਦਾ ਤਾਂ ਸ਼ਾਉਲ ਨੇ ਆਪਣੇ ਹਥਿਆਰ ਦਾਊਦ ਨੂੰ ਪਹਿਨਾਏ ਔਰ ਇੱਕ ਪਿੱਤਲ ਦਾ ਟੋਪ ਉਹਦੇ ਸਿਰ ਉੱਤੇ ਧਰਿਆ ਤੇ ਸੰਜੋ ਵੀ ਉਹਨੂੰ ਪਹਿਨਾਈ। ਅਤੇ ਦਾਊਦ ਨੇ ਆਪਣੀ ਤਲਵਾਰ ਸੰਜੋ ਉੱਤੇ ਬੰਨੀ ਅਤੇ ਤੁਰਨ ਦਾ ਉੱਦਮ ਕੀਤਾ, ਕਿਉਂ ਜੋ ਉਹਨੇ ਇਹਨਾਂ ਨੂੰ ਜਾਂਚਿਆ ਨਹੀਂ ਸੀ। ਤਦ ਦਾਊਦ ਨੇ ਸ਼ਾਉਲ ਨੂੰ ਆਖਿਆ, ਇਹਨਾਂ ਨਾਲ ਤਾਂ ਮੈਥੋਂ ਨਹੀਂ ਤੁਰਿਆ ਜਾਂਦਾ, ਕਿਉਂ ਜੋ ਮੈਂ ਉਹਨਾਂ ਨੂੰ ਪਰਖਿਆ ਨਹੀਂ। ਸੋ ਦਾਊਦ ਨੇ ਉਹ ਸਭ ਆਪਣੇ ਉੱਤੋਂ ਲਾਹ ਦਿੱਤੇ ਅਤੇ ਉਹਨੇ ਆਪਣੀ ਡਾਂਗ ਹੱਥ ਵਿੱਚ ਫੜ ਲਈ ਅਤੇ ਉਹਨੇ ਉਸ ਖੱਡ ਤੋਂ ਪੰਜ ਚੀਕਣੇ ਪੱਥਰ ਚੁਣ ਲਏ ਅਤੇ ਉਹਨਾਂ ਨੂੰ ਆਜੜੀ ਦੇ ਝੋਲੇ ਵਿੱਚ ਜੋ ਉਹਦੇ ਕੋਲ ਸੀ, ਅਰਥਾਤ ਗੁਥਲੀ ਵਿੱਚ ਧਰ ਲਿਆ ਅਤੇ ਉਹਦਾ ਗੋਪੀਆ ਉਹਦੇ ਹੱਥ ਵਿੱਚ ਸੀ। ਸੋ ਉਹ ਉਸ ਫਲਿਸਤੀ ਦੇ ਨੇੜੇ ਜਾਣ ਲੱਗਾ। ਹੁਣ ਸ਼ਾਉਲ ਨੇ ਦੇਖਿਆ ਇਹਦਾ ਹੌਸਲਾ ਬਹੁਤ ਆ, ਤੇ ਸ਼ਾਉਲ ਨੇ ਉਹਨੂੰ ਟੋਪ ਜਿਹੜਾ ਆ ਉਹ ਦਿੱਤਾ, ਪਿੱਤਲ ਦਾ ਟੋਪ ਆ, ਸੰਜੋ ਉਹਨੂੰ ਪਹਿਨਾਈ ਜਿਹੜੀ ਬਚਾਅ ਕਰਦੀ ਆ, ਅਰ ਉਹਨੂੰ ਤਲਵਾਰ ਵੀ ਜਿਹੜੀ ਆ ਉਹ ਦਿੱਤੀ। ਜਦੋਂ ਦਾਊਦ ਨੇ ਸਾਰਾ ਕੁਝ ਕੈਰੀ ਕੀਤਾ, ਦਾਊਦ ਕਹਿੰਦਾ ਮੇਰੇ ਤੋਂ ਤਾਂ ਨਹੀਂ ਤੁਰਿਆ ਜਾਂਦਾ ਇੰਨਾ ਭਾਰ ਚੱਕ ਕੇ, ਤੇ ਦਾਊਦ ਨੇ ਉਹ ਸਾਰਾ ਕੁਝ ਲਾਹ ਛੱਡਿਆ। ਦਾਊਦ ਕਹਿੰਦਾ ਨਾ ਮੈਂ ਇਹਨਾਂ ਨੂੰ ਚਲਾ ਕੇ ਹੀ ਦੇਖਿਆ, ਮੈਂ ਇਹਨਾਂ ਨੂੰ ਪਰਖਿਆ ਨਹੀਂ ਆ। ਤੇ ਦਾਊਦ ਨੇ ਉਹ ਸਾਰੇ ਸ਼ਸਤਰ ਜਿਹੜੇ ਸੀ ਉਹ ਲਾਹ ਛੱਡੇ ਔਰ ਕੀਤਾ ਕਿ ਚੀਕਣੇ ਪੱਥਰ ਉੱਥੋਂ ਚੱਕੇ ਤੇ ਆਪਣੀ ਜਿਹੜੀ ਝੋਲੀ ਸੀ ਉਹਦੀ ਉਹਦੇ ਵਿੱਚ ਪਾ ਲਏ ਤੇ ਹੱਥ 'ਚ ਉਹਦੇ ਗਲੇਲ ਆ ਤੇ ਤੁਰ ਪਿਆ ਫਲਿਸਤੀ ਵੱਲ ਨੂੰ। ਆਜੋ ਸੰਤਾਲੀ ਨੰਬਰ ਆਇਤ ਤੇ, ਬਾਕੀ ਸਟੋਰੀ ਤੁਸੀਂ ਘਰੇ ਜ਼ਰੂਰ ਪੜ੍ਹਿਓ। ਅਤੇ ਇਸ ਸਾਰੇ ਕਟਕ ਨੂੰ ਵੀ ਖਬਰ ਹੋਵੇਗੀ ਜੋ ਯਹੋਵਾ ਤਲਵਾਰ ਅਤੇ ਬਰਛੀ ਨਾਲ ਨਹੀਂ ਬਚਾਉਂਦਾ, ਕਿਉਂ ਜੋ ਯੁੱਧ ਦਾ ਸੁਆਮੀ ਯਹੋਵਾ ਹੈ ਅਤੇ ਉਹ ਹੀ ਤੁਹਾਨੂੰ ਸਾਡੇ ਹੱਥ ਵਿੱਚ ਦੇਵੇਗਾ। ਸੋ ਜਦੋਂ ਉਹ ਫਲਿਸਤੀ ਦੇ ਨੇੜੇ ਗਿਆ ਤੇ ਉਹਨੇ ਵੀ ਲਲਕਾਰ ਮਾਰ ਕੇ ਕਿਹਾ ਵੀ ਹਾਂ, ਕਿਹੜੀ ਸੈਨਾ ਨਾਲ ਆਇਆ ਆ? ਉਹ ਕਹਿੰਦਾ ਮੈਂ ਆਪਣੇ ਪਰਮੇਸ਼ਵਰ ਦੇ ਜ਼ੋਰ ਨਾਲ ਆਇਆ ਆ, ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਫਲਿਸਤੀ ਨੂੰ ਹੋਰ ਗੁੱਸਾ ਚੜਿਆ, ਕਹਿੰਦਾ ਮੈਂ ਕੋਈ ਜਾਨਵਰ ਆ, ਮੈਂ ਕੋਈ ਕੁੱਤਾ ਆ, ਤੂੰ ਇਕੱਲਾ ਹੀ ਮੈਨੂੰ ਮਾਰਨ ਵਾਸਤੇ ਆ ਗਿਆ ਆ? ਤੇਰੀ ਤਲਵਾਰ ਕਿੱਥੇ ਆ, ਤੇਰੇ ਹਥਿਆਰ ਕਿੱਥੇ, ਤੇਰੀ ਸੈਨਾ ਕਿੱਥੇ ਆ? ਤਾਂ ਦਾਊਦ ਕੀ ਕਹਿੰਦਾ? ਕਹਿੰਦਾ ਇਹ ਸਾਰੇ ਜਿਹੜੇ ਚਾਰ ਚੁਫੇਰਾ ਤੇ ਜਿਹੜਾ ਤੇਰੇ ਨਾਲ ਲੋਕੀ ਆ, ਇਹ ਵੀ ਦੇਖਣਗੇ ਕਿ ਜਿਹੜਾ ਪਰਮੇਸ਼ਵਰ ਆ ਉਹ ਸਿਰਫ ਤਲਵਾਰ ਦੇ ਨਾਲ, ਬਰਛੀ ਦੇ ਨਾਲ ਹੀ ਨਹੀਂ ਬਚਾਉਂਦਾ ਆਪਣੇ ਲੋਕਾਂ ਨੂੰ। ਕੀ ਕਹਿੰਦਾ? ਕਿਉਂ ਜੋ ਯੁੱਧ ਦਾ ਸੁਆਮੀ ਯਹੋਵਾ ਹੈ, ਉਹ ਹੀ ਤੁਹਾਨੂੰ ਸਾਡੇ ਹੱਥ ਵਿੱਚ ਦੇਵੇਗਾ।
ਦਾਊਦ ਨੂੰ ਭਰੋਸਾ ਹਥਿਆਰਾਂ ਉੱਤੇ ਨਹੀਂ, ਦਾਊਦ ਨੂੰ ਭਰੋਸਾ ਆਪਣੇ ਪਰਮੇਸ਼ਵਰ ਦੇ ਉੱਤੇ ਹੈ। ਜੇ ਉਹ ਆਪਣੇ ਨਾਲ ਹਥਿਆਰ ਲੈ ਕੇ ਜਾਂਦਾ, ਫੇਰ ਹੋ ਸਕਦਾ ਉਹਦਾ ਭਰੋਸਾ ਹਥਿਆਰਾਂ ਤੇ ਹੁੰਦਾ ਵੀ ਮੇਰੀ ਤਲਵਾਰ ਬਹੁਤ ਤਿੱਖੀ ਆ, ਮੇਰੀ ਤਲਵਾਰ 'ਚ ਬਹੁਤ ਭਾਰੀ ਆ, ਇਹਨੂੰ ਧਾਰ ਬਹੁਤ ਲੱਗੀ ਸੀ, ਇਹਨੂੰ ਜ਼ਹਿਰ ਦੀ ਪੁੱਠ ਲਾਈ ਸੀ, ਤਾਂ ਕਰਕੇ ਛੇਤੀ ਮਰ ਗਿਆ ਗੋਲੀਅਤ। ਉਹਦਾ ਭਰੋਸਾ ਪਰਮੇਸ਼ਵਰ ਤੋਂ ਹਟ ਕੇ ਹਥਿਆਰਾਂ ਉੱਤੇ ਆ ਸਕਦਾ ਸੀ। ਪਰ ਦਾਊਦ ਨੇ ਕੀ ਕਿਹਾ? ਕਹਿੰਦਾ ਸਾਡਾ ਪਰਮੇਸ਼ਵਰ ਤਲਵਾਰਾਂ ਤੇ ਬਰਛੀਆਂ ਨਾਲ ਹੀ ਨਹੀਂ ਬਚਾਉਂਦਾ ਸਾਨੂੰ, ਸਾਡਾ ਪਰਮੇਸ਼ਵਰ ਕਹਿੰਦਾ ਆਪ ਲੜਾਈਆਂ ਲੜਦਾ ਤੇ ਉਹ ਤੁਹਾਨੂੰ ਸਾਡੇ ਹੱਥ ਵਿੱਚ ਦਊਗਾ। ਅਤੇ ਅਜਿਹਾ ਹੋਇਆ ਜਦ ਫਲਿਸਤੀ ਉੱਠਿਆ ਅਤੇ ਅੱਗੇ ਵੱਧ ਕੇ ਦਾਊਦ ਨਾਲ ਲੜਨ ਨੂੰ ਨੇੜੇ ਢੁਕਾ, ਤਾਂ ਦਾਊਦ ਨੇ ਛੇਤੀ ਕੀਤੀ ਅਤੇ ਦਲ ਦੀ ਵੱਲ ਫਲਿਸਤੀ ਨਾਲ ਲੜਨ ਨੂੰ ਨੱਠਾ। ਅਤੇ ਦਾਊਦ ਨੇ ਆਪਣੀ ਗੁਥਲੀ ਵਿੱਚ ਹੱਥ ਪਾ ਕੇ ਉਹਦੇ ਵਿੱਚੋਂ ਇੱਕ ਪੱਥਰ ਕੱਢਿਆ ਅਤੇ ਗੋਪੀਏ ਵਿੱਚ ਧਰ ਕੇ ਫਲਿਸਤੀ ਦੇ ਮੱਥੇ ਨੂੰ ਅਜਿਹਾ ਮਾਰਿਆ ਜੋ ਉਹ ਪੱਥਰ ਉਸਦੇ ਮੱਥੇ ਵਿੱਚ ਖੁੱਭ ਗਿਆ ਅਤੇ ਉਹ ਮੂੰਹ ਪਰਨੇ ਧਰਤੀ ਉੱਤੇ ਡਿੱਗ ਪਿਆ। ਸੋ ਦਾਊਦ ਨੇ ਇੱਕ ਗੋਪੀਏ ਇੱਕ ਪੱਥਰ ਨਾਲ ਫਲਿਸਤੀ ਨੂੰ ਜਿੱਤ ਲਿਆ ਅਤੇ ਉਸ ਫਲਿਸਤੀ ਨੂੰ ਮਰਿਆ ਮਾਰਿਆ ਅਤੇ ਵੱਢ ਸੁੱਟਿਆ, ਅਤੇ ਦਾਊਦ ਦੇ ਹੱਥ ਵਿੱਚ ਤਲਵਾਰ ਨਹੀਂ ਸੀ। ਹਾਲੇਲੂਇਆ। ਜਦੋਂ ਉਹ ਅੱਗੇ ਵਧਿਆ ਤਾਂ ਝੱਟ ਦੇਣੀ ਦਾਊਦ ਵੀ ਉਹਨਾਂ ਵੱਲ ਨੂੰ ਵਧਿਆ। ਦਾਊਦ ਉਹਨਾਂ ਦੇ ਅੱਗੇ ਲੱਗ ਕੇ ਭੱਜ ਨਹੀਂ ਗਿਆ, ਓਹੋ ਹੋ ਇਹ ਤੇ ਆਪਣੇ ਬੰਦਿਆਂ ਨਾਲ ਸੱਚੀ ਮੇਰੇ ਵੱਲ ਨੂੰ ਆ ਗਿਆ ਆ। ਉਹ ਡਰਿਆ ਨਹੀਂ, ਘਾਬਰਿਆ ਨਹੀਂ, ਕਿਉਂਕਿ ਉਹਨੇ ਉਹਨੇ ਗੋਲੀਅਤ ਦੇ ਕੱਦ ਕਾਠ ਵੱਲ ਨੂੰ ਨਹੀਂ ਦੇਖਿਆ। ਉਹਨੇ ਆਪਣੇ ਸਾਹਮਣੇ ਸਿਰਫ ਪਰਮੇਸ਼ਵਰ ਨੂੰ ਦੇਖਿਆ ਕਿ ਮੇਰੇ ਤੋਂ ਪਹਿਲਾਂ ਮੇਰਾ ਪਰਮੇਸ਼ਵਰ ਉਹਦੇ ਨਾਲ ਲੜਨ ਲਈ ਜਾ ਰਿਹਾ ਹੈ ਤੇ ਮੈਂ ਤੇ ਆਪਣੇ ਪਰਮੇਸ਼ਵਰ ਦੇ ਪਿੱਛੇ ਪਿੱਛੇ ਚੱਲ ਰਿਹਾ ਹਾਂ। ਜਿੱਦਾਂ ਹੀ ਉਹ ਅੱਗੇ ਨੂੰ ਆਇਆ ਫਲਿਸਤੀ, ਦਾਊਦ ਵੀ ਅੱਗੇ ਗਿਆ ਤੇ ਉਹਨੇ ਆਪਣੇ ਗੁਥਲੀ ਦੇ ਵਿੱਚੋਂ ਇੱਕ ਰੋੜਾ ਕੱਢਿਆ, ਬੱਟਾ ਕੱਢਿਆ ਤੇ ਉਹ ਆਪਣੀ ਗਲੇਲ 'ਚ ਘੁਮਾ ਕੇ ਜਦੋਂ ਛੱਡਿਆ ਤੇ ਉਹ ਫਲਿਸਤੀ ਦੇ ਮੱਥੇ ਵਿੱਚ ਜਾ ਕੇ ਚੁੱਭ ਗਿਆ, ਖੁੱਭ ਗਿਆ ਤੇ ਉਹ ਫਲਿਸਤੀ ਢਹਿ ਢੇਰੀ ਹੋ ਗਿਆ। ਤਾਂ ਫਿਰ ਦਾਊਦ ਨੇ ਕੀ ਕੀਤਾ? ਉਹਦੀ ਤਲਵਾਰ ਉਹਦੇ ਕਮਰ ਕੱਸੇ ਵਿੱਚੋਂ ਕੱਢ ਕੇ ਤੇ ਗੋਲੀਅਤ ਦਾ ਜਿਹੜਾ ਸਿਰ ਸੀਗਾ ਧੜ ਨਾਲੋਂ ਜੁਦਾ ਕਰ ਦਿੱਤਾ। Hallelujah, hallelujah. ਪਰਮੇਸ਼ਵਰ ਤੁਹਾਨੂੰ ਤੁਹਾਡੀਆਂ ਆਰਡੀਨਰੀ ਥਿੰਗਸ ਦੇ ਨਾਲ, ਤੁਹਾਡੀਆਂ ਸਧਾਰਨ ਚੀਜ਼ਾਂ ਦੇ ਨਾਲ ਫਤਿਹ ਦੇਣ ਦੇ ਲਈ ਸਮਰਥੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਖਾਸ ਚੀਜ਼ਾਂ ਦਾ ਹੋਣਾ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲੇ ਕੋਈ ਖਾਸ ਚੀਜ਼ ਹੋਊਗੀ ਤਾਂ ਹੀ ਤੁਸੀਂ ਫਤਿਹ ਪਾ ਸਕਦੇ, ਤਾਂ ਹੀ ਤੁਸੀਂ ਉੱਪਰ ਉੱਠ ਸਕਦੇ ਆ। ਕਿ ਪਹਿਲਾਂ ਪਿਓ ਦਾਦਿਆਂ ਨੇ ਜੱਦੀ ਪੁਸ਼ਤੀ ਤੁਹਾਨੂੰ ਮਿਲਖਾਂ ਦੇਣਗੇ, ਉਹ ਤੁਹਾਨੂੰ ਫੇਰ ਤੁਸੀਂ ਫੈਕਟਰੀਆਂ ਲਾਓਗੇ। ਜੋ ਵੀ ਤੁਹਾਡੇ ਕੋਲੇ ਆ, ਪਰਮੇਸ਼ਰ ਉਹਦੇ ਰਾਹੀਂ ਹੀ ਤੁਹਾਨੂੰ ਫਤਿਹ ਦਊਗੇ। ਤੁਹਾਡੇ ਕੋਲੇ ਅਗਰ ਸੌ ਰੁਪਈਆ ਆ ਨਾ, ਤੁਸੀਂ ਭਰੋਸਾ ਪਰਮੇਸ਼ਵਰ ਤੇ ਰੱਖੋ, ਉਹ ਸੌ ਕਿੱਦਣ ਲੱਖਾਂ ਕਰੋੜਾਂ ਦੇ ਵਿੱਚ ਬਦਲ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ। ਉਹ ਤੁਹਾਡੀਆਂ ਆਰਡੀਨਰੀ ਬਹੁਤ ਸਧਾਰਨ ਚੀਜ਼ਾਂ।
ਦੇ ਨਾਲ ਪ੍ਰਭੂ ਤੁਹਾਨੂੰ ਫਤਿਹ ਦੇਣ ਦੇ ਲਈ ਸਮਰਥੀ ਆ। ਤੁਹਾਨੂੰ ਪਤਾ, ਜੇ ਤੁਸੀਂ ਬਹੁਤ ਮਿਹਨਤ ਕਰਦੇ ਆ ਪਰ ਉਸ ਮਿਹਨਤ ਵਿੱਚ ਪਰਮੇਸ਼ਵਰ ਸ਼ਾਮਲ ਨਹੀਂ ਆ, ਤੇ ਉਹ ਸਿਰਫ ਇੱਕ ਕੰਮ ਆ। ਪਰ ਜੇ ਇਸ ਕੰਮ ਦੇ ਵਿੱਚ ਤੁਸੀਂ ਪਰਮੇਸ਼ਵਰ ਨੂੰ ਸ਼ਾਮਲ ਕਰਕੇ ਕਰਦੇ ਆ, ਫਿਰ ਉਹ ਕੰਮ ਨਹੀਂ, ਉਹ ਸੇਵਾ ਬਣ ਜਾਂਦਾ ਆ, ਫਿਰ ਉਹ ਕੰਮ ਨਹੀਂ ਰਹਿੰਦਾ। ਇਸੇ ਤਰ੍ਹਾਂ ਹੀ ਜੇ ਕੋਈ ਖਾਣ ਵਾਲੀ ਚੀਜ਼ ਆ, ਜਿੰਨੀ ਦੇਰ ਤੱਕ ਉਹਦੇ ਅੰਦਰ ਤੁਸੀਂ ਪਰਮੇਸ਼ਵਰ ਨੂੰ ਸ਼ਾਮਲ ਨਹੀਂ ਕੀਤਾ, ਉਹ ਸਿਰਫ ਭੋਜਨ ਆ। ਤੁਸੀਂ ਪਰਮੇਸ਼ਵਰ ਨੂੰ ਸ਼ਾਮਲ ਕਰੋ ਤੇ ਕੀ ਹੋ ਜਾਊਗਾ? ਪ੍ਰਸ਼ਾਦ ਬਣ ਜਾਊਗਾ ਉਹ। ਸਮਝ ਰਹੇ ਹੋ? ਸਧਾਰਨ ਚੀਜ਼ ਜਦੋਂ ਤੁਸੀਂ ਪਰਮੇਸ਼ਵਰ ਨੂੰ ਸ਼ਾਮਲ ਕਰ ਲੈਂਦੇ ਹੋ ਤੇ ਉਹ ਸਧਾਰਨ ਨਹੀਂ ਰਹਿੰਦੀ, ਉਹ ਖਾਸ ਹੋ ਜਾਂਦੀ ਆ। ਇਸੇ ਤਰ੍ਹਾਂ ਹੀ ਤੁਹਾਡੇ ਹੱਥ ਵਿੱਚ ਪਾਣੀ ਦੀ ਬੋਤਲ ਆ, ਜਦ ਤੱਕ ਇਹ ਤੁਹਾਡੇ ਹੱਥ ਵਿੱਚ ਆ ਔਰ ਸਿਰਫ ਤੁਹਾਡੇ ਤੱਕ ਸੀਮਿਤ ਆ, ਇਹ ਪਾਣੀ ਆ, ਪਰ ਜਦੋਂ ਤੁਸੀਂ ਪਰਮੇਸ਼ਵਰ ਦੇ ਵੱਲ ਨੂੰ ਵਧਾ ਦਿੱਤੀ ਤਾਂ ਕੀ ਹੋ ਜਾਣਾ? ਇਹਨੇ ਜਲ ਬਣ ਜਾਣਾ ਹੈ, ਰਾਈਟ? ਤੇ ਫਿਰ ਤੁਸੀਂ ਦੇਖੋ ਕਿ ਜਲ ਦੀ ਸਾਮਰਥ ਹੋਰ ਆ, ਸੇਵਾ ਦਾ ਫਲ ਜਿਹੜਾ ਆ ਉਹ ਹੋਰ ਆ। ਜੇ ਤੁਸੀਂ ਉਦਾਂ ਹੀ ਗਾਣੇ ਗਾਈ ਜਾਂਦੇ, ਉਦਾਂ ਹੀ ਸੰਗੀਤ ਵਜਾਈ ਜਾਂਦੇ ਆ, ਤੁਹਾਨੂੰ ਉਹਦਾ ਕੋਈ ਫਲ ਨਹੀਂ ਮਿਲਣਾ। ਪਰ ਜੇ ਤੁਸੀਂ ਉਹ ਸੰਗੀਤ, ਉਹ ਗੀਤ, ਉਹਨਾਂ ਦੇ ਵਿੱਚ ਪਰਮੇਸ਼ਵਰ ਨੂੰ ਸ਼ਾਮਲ ਕਰ ਦੋ ਤੇ ਉਹੀ ਕੀਰਤਨ ਭਜਨ ਹੋ ਜਾਂਦਾ ਤੇ ਉਹਦਾ ਫਲ ਹੀ ਵੱਖਰਾ ਹੋ ਜਾਂਦਾ ਆ। ਹਾਲੇਲੂਇਆ। ਜੇ ਤੁਸੀਂ ਘਰ ਦੇ ਵਿੱਚ ਬੈਠੇ ਆ, ਢੋ ਲਾ ਕੇ ਰਿਲੈਕਸ ਕਰ ਰਹੇ ਆ, ਤਾਂ ਕੀ ਆ? ਕੁਛ ਨਹੀਂ, ਆਰਾਮ ਨਾਲ ਬੈਠਣਾ। ਪਰ ਜੇ ਤੁਸੀਂ ਆਰਾਮ ਨਾਲ ਬੈਠੇ ਆ ਪਰ ਤੁਸੀਂ ਇਹ ਕਹਿੰਦੇ ਆ ਕਿ ਪ੍ਰਭੂ ਮੈਂ ਤੇਰੀ ਹਜ਼ੂਰੀ ਵਿੱਚ ਬੈਠਾ ਆ, ਤੇ ਤੁਹਾਡਾ ਬੈਠਣਾ ਹੀ ਬੰਦਗੀ ਹੋ ਜਾਂਦਾ ਆ। ਹਾਲੇਲੂਇਆ। ਇਸ ਲਈ ਕੋਈ ਵੀ ਚੀਜ਼ ਜਿਹੜੀ ਸਧਾਰਨ ਤੋਂ ਸਧਾਰਨ ਆ, ਜਦੋਂ ਤੁਸੀਂ ਪਰਮੇਸ਼ਵਰ ਨੂੰ ਉਹਦੇ ਵਿੱਚ ਸ਼ਾਮਲ ਕਰ ਲੈਂਦੇ ਆ ਜਾਂ ਉਸ ਚੀਜ਼ ਨੂੰ ਪਰਮੇਸ਼ਵਰ ਦੇ ਅੱਗੇ ਸਮਰਪਣ ਕਰ ਦਿੰਦੇ ਆ, ਤਾਂ ਫਿਰ ਉਹ ਸਧਾਰਨ ਨਹੀਂ ਰਹਿੰਦੀ। ਜਦੋਂ ਤੁਸੀਂ ਪਰਮੇਸ਼ਵਰ ਦੇ ਸਾਹਮਣੇ ਗੋਡੇ ਝੁਕਾਉਂਦੇ ਆ, ਤੁਸੀਂ ਪਰਮੇਸ਼ਵਰ ਦੇ ਅੱਗੇ ਝੁਕ ਜਾਂਦੇ ਹੋ, ਤੁਹਾਨੂੰ ਪਤਾ ਪਰਮੇਸ਼ਵਰ ਦੁਨੀਆ ਨੂੰ ਤੁਹਾਡੇ ਅੱਗੇ ਝੁਕਾ ਦਿੰਦਾ ਹੈ। ਤੁਸੀਂ ਪਰਮੇਸ਼ਵਰ ਦੇ ਅੱਗੇ ਦੁੱਖ ਨੂੰ ਸਮਰਪਣ ਕਰਦੇ ਹੋ, ਉਹ ਸੁੱਖਾਂ ਨਾਲ ਤੁਹਾਡੀਆਂ ਝੋਲੀਆਂ ਨੂੰ ਭਰ ਦਿੰਦਾ ਹੈ। ਤੁਸੀਂ ਪਰਮੇਸ਼ਵਰ ਦੇ ਅੱਗੇ ਦੁਆਵਾਂ ਕਰਦੇ ਹੋ, ਉਹ ਤੁਹਾਨੂੰ ਦੁਆਵਾਂ ਦੇ ਵੱਟੇ ਵਿੱਚ ਗਵਾਹੀਆਂ ਨਾਲ ਖੜਿਆ ਕਰਦਾ ਹੈ। ਹਾਲੇਲੂਇਆ। ਇਸ ਲਈ ਲੈ ਕੇ ਤਾਂ ਆਓ ਕੁਛ ਪਰਮੇਸ਼ਵਰ ਦੀ ਹਜ਼ੂਰੀ ਵਿੱਚ।
ਚਾਹੇ ਤੁਹਾਡੇ ਦੁੱਖ ਆ, ਚਾਹੇ ਤੁਹਾਡੇ ਗਮ ਆ, ਚਾਹੇ ਕੋਈ ਫਿਕਰ ਆ, ਤੁਸੀਂ ਲਿਆਉਣੇ ਆ ਪਰ ਨਾਲ ਹੀ ਲੈ ਜਾਂਦੇ, ਦੇ ਕੇ ਨਹੀਂ ਜਾਂਦੇ। ਅੱਜ ਸਮਾਂ ਆ ਕਿ ਤੁਸੀਂ ਪਰਮੇਸ਼ਵਰ ਨੂੰ ਆਪਣੇ ਗਮ, ਆਪਣੇ ਫਿਕਰ, ਆਪਣੇ ਸਾਰੇ ਬੋਝ ਜਿਹੜੇ ਆ ਉਹ ਪਰਮੇਸ਼ਵਰ ਦੇ ਅੱਗੇ ਰੱਖ ਦਿਓ। ਔਰ ਅੱਜ ਪ੍ਰਭੂ ਚਾਹੁੰਦੇ ਆ ਤੁਹਾਨੂੰ ਚੰਗਿਆਂ ਕਰਨਾ, ਤੁਹਾਨੂੰ ਨਜ਼ਾਤ ਦੇਣਾ, ਤੁਹਾਡੀ ਜ਼ਿੰਦਗੀ ਦੇ ਗੋਲੀਅਤ ਨੂੰ ਅੱਜ ਪਰਮੇਸ਼ਵਰ ਤੁਹਾਡੇ ਰਾਹੀਂ ਹਰਾਉਣਾ ਚਾਹੁੰਦੇ, ਤੁਹਾਨੂੰ ਆਪਣਾ ਬਲ ਦੇ ਕੇ, ਆਪਣਾ ਜ਼ੋਰ ਦੇ ਕੇ ਪਰਮੇਸ਼ਵਰ ਚਾਹੁੰਦੇ ਆ ਕਿ ਅੱਜ ਤੁਸੀਂ ਗੋਲੀਅਤ ਦਾ ਸਿਰ ਉਹਦੇ ਧੜ ਨਾਲੋਂ ਵੱਖਰਾ ਕਰ ਦਿਓ। ਆਮੀਨ, ਆਮੀਨ। ਆਓ ਆਪਣੇ ਪੈਰਾਂ ਤੇ ਖੜੇ ਹੋ ਜਾਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਉਹ ਪਰਮੇਸ਼ਵਰ ਬਹੁਤ ਸਾਮਰਥੀ ਪਰਮੇਸ਼ਵਰ ਆ, ਤੁਹਾਨੂੰ ਚੰਗਿਆਂ ਕਰਨ ਵਾਲਾ ਪਰਮੇਸ਼ਵਰ ਆ। ਤੇ ਉਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਜੇ ਕੋਈ ਬੱਚੇ, ਨੌਜਵਾਨ, ਭੈਣ ਭਰਾ, ਬਜ਼ੁਰਗ ਵੀ, ਜੇ ਤੁਸੀਂ ਥਰਸਡੇ ਦੀ ਕੋਇਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਜਿਵੇਂ ਇੱਥੇ ਭਜਨ ਕੀਰਤਨ ਕਰਦੇ ਆ, ਤੇ ਤੁਹਾਡੇ ਵਿੱਚੋਂ ਕੋਈ ਵੀ ਜਣਾ ਹਿੱਸਾ ਲੈਣਾ ਚਾਹੁੰਦਾ ਆ, ਤੇ ਤੁਹਾਡੇ ਕੋਲੇ ਇਹ ਮੌਕਾ ਆ ਕਿ ਤੁਸੀਂ ਅੱਜ ਜਾਣ ਲੱਗੇ ਆਪਣੇ ਨਾਮ ਲਿਖਾ ਕੇ ਜਾ ਸਕਦੇ ਆ, ਤੇ ਤੁਹਾਨੂੰ ਇੱਥੇ ਹੀ ਸਿਖਾਇਆ ਵੀ ਜਾਊਗਾ, ਗਾਉਣ ਦੀ ਟ੍ਰੇਨਿੰਗ ਦਿੱਤੀ ਜਾਊਗੀ, ਤੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਵਰ ਦੇ ਮੰਚ ਤੇ ਆਣ ਕੇ ਪਰਮੇਸ਼ਵਰ ਦੀ ਮਹਿਮਾ ਕਰ ਸਕੋਗੇ। ਹਾਲੇਲੂਇਆ। ਸੋ ਇਹ ਤੁਹਾਡੇ ਕੋਲੇ ਮੌਕਾ ਆ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਡਿਮਾਂਡ ਕਰਦੇ ਸੀ ਆਫਿਸ ਵਿੱਚ, ਉਹਨਾਂ ਦੇ ਪੇਰੈਂਟਸ ਕਹਿੰਦੇ ਸੀ ਸਾਡੇ ਬੱਚੇ ਚਾਹੁੰਦੇ ਆ ਕੋਇਰ ਜੁਆਇਨ ਕਰਨਾ, ਤਾਂ ਉਹਨਾਂ ਦੇ ਲਈ ਇਹ ਬਹੁਤ ਸੋਹਣਾ ਮੌਕਾ ਆ ਕਿ ਜਿਹੜੇ ਵੀ ਕੋਇਰ ਜੁਆਇਨ ਕਰਨਾ ਚਾਹੁੰਦੇ, ਪਰਮੇਸ਼ਵਰ ਦੀ ਮਹਿਮਾ ਕਰਨਾ ਚਾਹੁੰਦੇ ਆ, ਚਾਹੇ ਉਹ ਭੈਣਾਂ ਆ, ਭਰਾ ਆ, ਤਾਂ ਉਹ ਸਾਨੂੰ ਅੱਜ ਆਪਣੇ ਨਾਮ ਜਿਹੜੇ ਆ ਉਹ ਲਿਖਾ ਕੇ ਜਾਣ ਤੇ ਜ਼ਰੂਰ ਉਹ ਸਾਨੂੰ ਮਿਲ ਕੇ ਜਾਣ, ਖਾਸ ਤੌਰ ਤੇ ਉਹ ਸਾਨੂੰ ਮਿਲ ਕੇ ਜਾਣ। ਸੋ ਇਹ ਸਮਾਂ ਆ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚੋਂ ਆਪਣੀ ਉਸ ਬਰਕਤ ਨੂੰ, ਉਸ ਆਸ਼ੀਸ਼ ਨੂੰ ਲਈਏ ਜੋ ਲੈਣ ਵਾਸਤੇ ਅੱਜ ਤੁਸੀਂ ਇੱਥੇ ਆਏ ਹੋ। ਤੁਹਾਨੂੰ ਪਤਾ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ, ਕੋਈ ਵੀ ਪਰੇਸ਼ਾਨੀ ਸਾਡੀਆਂ ਹੀ ਗਲਤੀਆਂ ਦੀ ਸਜ਼ਾ ਹੁੰਦੀ ਹੈ। ਆਪਣੇ ਕੋਲੋਂ ਹੀ ਕੁਛ ਨਾ ਕੁਛ ਗਲਤ ਹੋਇਆ ਹੁੰਦਾ ਜਿਹਦੀ ਸਜ਼ਾ ਦੁੱਖ ਦੇ ਰੂਪ ਵਿੱਚ, ਬਿਮਾਰੀ ਦੇ ਰੂਪ ਵਿੱਚ, ਪਰੇਸ਼ਾਨੀ ਦੇ ਰੂਪ ਵਿੱਚ ਆਉਂਦੀ ਹੈ। ਅਗਰ ਅਸੀਂ ਚਾਹੁੰਦੇ ਅਸੀਂ ਚੰਗੇ ਹੋ ਜਾਈਏ, ਅਸੀਂ ਦੁੱਖਾਂ ਤੋਂ, ਤਕਲੀਫਾਂ ਤੋਂ ਆਜ਼ਾਦ ਹੋ ਜਾਈਏ, ਤਾਂ ਅੱਜ ਸਾਨੂੰ ਚਾਹੀਦਾ ਕਿ ਪਹਿਲਾਂ ਸਾਡੇ ਉਹ ਗੁਨਾਹ ਮਾਫ ਹੋ ਜਾਣ ਜਿਨ੍ਹਾਂ ਗੁਨਾਹਾਂ ਦੀ ਵਜ੍ਹਾ ਦੇ ਨਾਲ ਉਹ ਸਜ਼ਾ ਸਾਡੇ ਉੱਤੇ ਚੱਲ ਰਹੀ ਆ। ਹਰੇਕ ਮਨੁੱਖ ਪਾਪੀ ਤੇ ਗੁਨਾਹਗਾਰ ਆ।
ਕਿਸੇ ਨੇ ਬਹੁਤ ਜ਼ਿਆਦੀਆਂ ਗਲਤੀਆਂ ਕੀਤੀਆਂ, ਪਾਪ ਕੀਤੇ, ਕਿਸੇ ਨੇ ਥੋੜੀਆਂ ਕੀਤੀਆਂ ਆ, ਕਿਸੇ ਨੇ ਹੱਥੀਂ ਬਹੁਤ ਕੁਝ ਗਲਤ ਕੀਤਾ, ਕਈਆਂ ਨੇ ਸੋਚਾਂ ਰਾਹੀਂ ਕੀਤਾ ਆ। ਜਿਵੇਂ ਜਿਵੇਂ ਵੀ ਕਿਸੇ ਕੋਲੋਂ ਹੋਇਆ, ਪਰ ਬਹੁਤ ਕੁਝ ਇਹੋ ਜਿਹਾ ਹੋਇਆ ਜੋ ਪਰਮੇਸ਼ਵਰ ਨੂੰ ਪਸੰਦ ਨਹੀਂ ਸੀ। ਪਰ ਅੱਜ ਆਪਣੇ ਕੋਲੇ ਮੌਕਾ ਆ ਕਿ ਆਪਾਂ ਉਸ ਬਖਸ਼ਣਹਾਰ ਪਰਮੇਸ਼ਵਰ ਦੇ ਅੱਗੇ, ਉਸ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਦੇ ਅੱਗੇ ਅੱਜ ਆਪਣੇ ਦਿਲ ਨੂੰ ਖੋਲ ਦਈਏ, ਆਪਣੇ ਗੁਨਾਹਾਂ ਦਾ ਇਕਰਾਰ ਕਰੀਏ। ਅੱਜ ਕਹੋ ਕਿ ਹੇ ਪਰਮੇਸ਼ਵਰ, ਮੈਂ ਆਪਣੇ ਗੁਨਾਹਾਂ ਦਾ ਇਕਰਾਰ ਤੁਹਾਡੇ ਅੱਗੇ ਕਰਦਾ ਹਾਂ।
ਮੈਂ ਆਪਣੇ ਗੁਨਾਹਾਂ ਦਾ ਇਕਰਾਰ ਤੁਹਾਡੇ ਅੱਗੇ ਕਰਦਾ ਹਾਂ।
ਅੱਜ ਮੈਂ ਜਾਣ ਲਿਆ ਆ ਕਿ ਮੇਰੀ ਜ਼ਿੰਦਗੀ ਦੇ ਦੁੱਖ ਮੇਰੇ ਆਪਣੇ ਹੀ ਕੰਮਾਂ ਦੀ ਵਜ੍ਹਾ ਦਾ ਕਰਕੇ ਹੈ।
ਅੱਜ ਮੈਂ ਜਾਣ ਲਿਆ ਕਿ ਮੇਰੀ ਜ਼ਿੰਦਗੀ ਕੰਮਾਂ ਦੀ ਵਜ੍ਹਾ ਕਰਕੇ
ਪਰ ਧੰਨਵਾਦ ਮੇਰੇ ਪਰਮੇਸ਼ਵਰ ਕਿ ਤੁਸੀਂ ਮੇਰੇ ਲਈ ਇੱਕ ਰਸਤਾ ਠਹਿਰਾਇਆ ਕਿ ਮੈਂ ਇਹਨਾਂ ਦੁੱਖਾਂ ਵਿੱਚੋਂ ਬਾਹਰ ਆ ਸਕਦਾ ਹਾਂ।
ਮੇਰੇ ਲਈ ਇੱਕ ਰਸਤਾ ਠਹਿਰਾਇਆ, ਦੁੱਖਾਂ ਵਿੱਚੋਂ ਬਾਹਰ ਆ।
ਔਰ ਉਸ ਰਸਤੇ ਦਾ ਨਾਂ ਆ ਤੌਬਾ, ਉਸ ਰਸਤੇ ਦਾ ਨਾਂ ਆ ਯਿਸੂ ਮਸੀਹ।
ਇਸ ਰਸਤੇ ਦਾ ਨਾਮ ਹੈ ਰਸਤੇ ਦਾ ਨਾਮ ਹੈ ਯੀਸ਼ੂ ਮਸੀਹ।
ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਆਉਂਦਾ ਹਾਂ। ਮੇਰੇ ਗੁਨਾਹ ਮੈਨੂੰ ਮਾਫ ਕਰੋ। ਇੱਕ ਸੁਧਰਿਆ ਹੋਇਆ ਮਨ ਮੇਰੇ ਅੰਦਰ ਉਤਪੰਨ ਕਰੋ। ਉਹ ਮਨ ਜਿਸ ਮਨ ਦੇ ਅੰਦਰ ਮੇਰੇ ਪਰਮੇਸ਼ਵਰ ਦੇ ਲਈ ਬਹੁਤ ਪ੍ਰੇਮ ਹੋਵੇ, ਉਹ ਮਨ ਜਿਸ ਮਨ ਦੇ ਅੰਦਰ ਪਰਮੇਸ਼ਵਰ ਜੀ ਤੁਹਾਡਾ ਭੈ ਹੋਵੇ, ਉਹ ਮਨ ਜੋ ਮਨ ਮੇਰੇ ਪਰਮੇਸ਼ਵਰ ਦੇ ਵਚਨਾਂ ਉੱਤੇ ਚੱਲਣ ਦੇ ਲਈ ਤਿਆਰ ਹੋਵੇ, ਉਹ ਮਨ ਜਿਸ ਮਨ ਦੇ ਅੰਦਰ ਪਰਮੇਸ਼ਵਰ ਤੁਸੀਂ ਆਪ ਵਾਸ ਕਰਦੇ ਆ, ਉਹ ਮਨ ਮੇਰੇ ਅੰਦਰ ਉਤਪੰਨ ਕਰੋ। ਔਰ ਇੱਕ ਸਥਿਰ ਆਤਮਾ ਵੀ, ਉਹ ਸਥਿਰ ਆਤਮਾ ਜਿਹੜਾ ਮੇਰੇ ਅੰਦਰਲੀ ਸਾਰੀ ਭਟਕਣਾ ਨੂੰ ਖਤਮ ਕਰ ਦੇਵੇ, ਉਹ ਸਥਿਰ ਆਤਮਾ ਜਿਹੜਾ ਮੇਰੇ ਅੰਦਰਲੇ ਸਾਰੇ ਚੰਚਲ ਵਿਚਾਰਾਂ ਨੂੰ ਖਤਮ ਕਰੇ, ਉਹ ਸਥਿਰ ਆਤਮਾ ਜੋ ਮੈਨੂੰ ਪਰਮੇਸ਼ਵਰ ਆਪ ਜੀ ਦੀ ਰਾਹ ਉੱਤੇ ਚੱਲਣ ਵਿੱਚ ਮੇਰੀ ਮਦਦ ਕਰੇ, ਉਹ ਸਥਿਰ ਆਤਮਾ ਜੋ ਮੇਰੀ ਜ਼ਿੰਦਗੀ ਦੇ ਵਿੱਚ ਸਥਿਰਤਾ ਨੂੰ ਲੈ ਕੇ ਆਏ, ਠਹਿਰਾਵ ਨੂੰ ਲੈ ਕੇ ਆਏ। ਹੇ ਮੇਰੇ ਪਿਤਾ, ਮੈਂ ਵਿਸ਼ਵਾਸ ਕਰਦਾ ਹਾਂ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਮੇਰੇ ਹੀ ਗੁਨਾਹਾਂ ਦੇ ਬਦਲੇ, ਮੈਨੂੰ ਹੀ ਬਚਾਉਣ ਦੇ ਬਦਲੇ, ਮੇਰੀ ਹੀ ਮੁਕਤੀ ਦੇ ਕਾਰਨ ਸਲੀਬ ਉੱਤੇ ਬਲੀਦਾਨ ਹੋਏ।
ਔਰ ਪ੍ਰਭੂ ਯਿਸੂ ਮਸੀਹ ਜੀ ਦਾ ਕਤਰਾ ਕਤਰਾ ਲਹੂ ਮੇਰੇ ਇੱਕ ਇੱਕ ਪਾਪ ਨੂੰ ਧੋਂਦਾ ਆ। ਉਹ ਪਾਪ ਜਿਹੜੇ ਕਿਰਮਚ ਜਿਹੇ ਗੂੜੇ ਆ, ਪ੍ਰਭੂ ਯਿਸੂ ਮਸੀਹ ਦਾ ਲਹੂ ਉਹਨਾਂ ਨੂੰ ਧੋ ਕੇ ਮੈਨੂੰ ਬਰਫ਼ ਜਿਹਾ ਚਿੱਟਾ ਕਰ ਰਿਹਾ ਆ। ਉਹ ਆਪਣੀ ਧਾਰਮਿਕਤਾ ਨੂੰ ਮੇਰੇ ਉੱਤੇ ਭੇਜਦਾ ਆ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦਾ ਆ ਕਿ ਤੁਸੀਂ ਮੇਰੇ ਉੱਤੇ ਕਿਰਪਾ ਕਰੋ ਕਿ ਮੈਂ ਤੁਹਾਡੇ ਵਚਨ ਉੱਤੇ ਚੱਲ ਸਕਾਂ ਔਰ ਇੱਕ ਸੁਧਰਿਆ ਹੋਇਆ ਜੀਵਨ ਜੀ ਸਕਾਂ। ਪ੍ਰਭੂ ਜੀ, ਜਿਵੇਂ ਦਾ ਤੁਸੀਂ ਮੈਨੂੰ ਦੇਖਣਾ ਚਾਹੁੰਦੇ ਹੋ, ਉਵੇਂ ਦਾ ਮੈਨੂੰ ਬਣਾ ਲਵੋ। ਮੈਂ ਆਪਣੇ ਆਪ ਨੂੰ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਸਮਰਪਿਤ ਕਰਦਾ ਹਾਂ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਆਮੇਨ, ਆਮੇਨ। ਜਦੋਂ ਤੱਕ ਅਸੀਂ ਤੌਬਾ ਦੀ ਪ੍ਰਾਰਥਨਾ ਨਹੀਂ ਕਰਦੇ, ਉਦੋਂ ਤੱਕ ਅਸੀਂ ਪਰਮੇਸ਼ਵਰ ਦੀ ਠਹਿਰਾਈ ਹੋਈ ਸ਼ਿਫਾ ਨੂੰ, ਬਰਕਤ ਨੂੰ, ਛੁਟਕਾਰੇ ਨੂੰ ਨਹੀਂ ਲੈ ਸਕਦੇ, ਕਿਉਂਕਿ ਗੁਨਾਹ ਇੱਕ ਦੀਵਾਰ ਖੜੀ ਕਰਦੇ ਆ ਜਿਹੜੇ ਸਾਡੀ ਬਰਕਤ ਨੂੰ, ਸਾਡੀ ਸ਼ਿਫਾ ਤੇ ਛੁਟਕਾਰੇ ਨੂੰ ਰੋਕਦੇ ਆ। ਪਰ ਜਿੰਨੇ ਵੀ ਸੱਚੇ ਦਿਲ ਤੋਂ ਤੌਬਾ ਕਰ ਲਈ ਆ, ਹੁਣ ਉਹ ਗੁਨਾਹਾਂ ਦੀ ਦੀਵਾਰ ਡਿੱਗ ਚੁੱਕੀ ਆ।
ਆਮੀਨ।
ਹੁਣ ਤੁਸੀਂ ਪਵਿੱਤਰਤਾਈ ਵਿੱਚ ਆ ਚੁੱਕੇ ਹੋ। ਹੁਣ ਤੁਸੀਂ ਪਰਮੇਸ਼ਵਰ ਦੇ ਹਜ਼ੂਰ ਹੋ।
ਆਮੀਨ।
ਹੁਣ ਉਹ ਸਮਾਂ ਆ ਗਿਆ ਜਦੋਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਹੱਥ ਵਧਾ ਕੇ ਪਰਮੇਸ਼ਵਰ ਦੇ ਕੋਲੋਂ ਆਪਣੀ ਆਸ਼ੀਸ਼ ਨੂੰ ਲੈ ਸਕਦੇ ਆ। ਹਾਲੇਲੂਇਆ। ਕਿਸੇ ਨੇ ਵੀ ਇੱਧਰ ਉੱਧਰ ਨਹੀਂ ਧਿਆਨ ਲਾਉਣਾ। ਤੁਸੀਂ ਆਪਣਾ ਕੰਮ ਛੱਡ ਕੇ ਆਏ ਆ, ਹੋ ਸਕਦਾ ਆਪਣੇ ਪਰਿਵਾਰ ਨੂੰ ਵੀ ਪਿੱਛੇ ਛੱਡ ਕੇ ਆਏ ਹੋਵੋ। ਤੁਸੀਂ ਬਹੁਤ ਕੀਮਤੀ ਸਮਾਂ ਕੱਢ ਕੇ ਆਪਣੀ ਬਰਕਤ ਲੈਣ ਦੇ ਲਈ ਪਰਮੇਸ਼ਵਰ ਦੇ ਕੋਲੇ ਆਏ ਆ, ਤੇ ਇਹ ਸਮਾਂ ਵਿਅਰਥ ਨਹੀਂ ਕਰਨਾ। ਇਸ ਲਈ ਜਦੋਂ ਤੁਸੀਂ ਆਪਣੇ ਸਰੀਰ ਦੀਆਂ ਅੱਖਾਂ ਨੂੰ ਬੰਦ ਕਰੋਗੇ, ਤਦ ਤੁਹਾਡੀਆਂ ਆਤਮਿਕ ਅੱਖਾਂ ਪਰਮੇਸ਼ਵਰ ਨੂੰ ਦੇਖਣਗੀਆਂ। ਪਰ ਜਦੋਂ ਤੱਕ ਤੁਸੀਂ ਆਪਣੀਆਂ ਸਰੀਰ ਦੀਆਂ ਅੱਖਾਂ ਨੂੰ ਖੁੱਲ੍ਹਿਆ ਰੱਖੋਗੇ, ਉਦੋਂ ਤੱਕ ਸਿਰਫ ਤੁਸੀਂ ਆਲੇ ਦੁਆਲੇ ਨੂੰ ਦੇਖ ਸਕਦੇ ਆ, ਤੁਸੀਂ ਅੱਗੇ ਪਿੱਛੇ ਸੱਜੇ ਖੱਬੇ ਖਲੋਤਿਆਂ ਹੋਇਆਂ ਨੂੰ ਦੇਖ ਸਕਦੇ ਆ। ਪਰ ਜੇ ਤੁਸੀਂ ਅੱਜ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਣਾ ਆ, ਉਹਦੀ ਕਿਰਪਾ ਨੂੰ ਦੇਖਣਾ, ਉਹਦੇ ਕੰਮਾਂ ਨੂੰ ਦੇਖਣਾ ਆ, ਫੇਰ ਤੁਸੀਂ ਆਪਣੇ ਸਰੀਰ ਦੀਆਂ ਅੱਖਾਂ ਨੂੰ ਬੰਦ ਕਰ ਲਓ ਤੇ ਆਪਣਾ ਸਾਰਾ ਧਿਆਨ ਪਰਮੇਸ਼ਵਰ ਦੇ ਵੱਲ ਲਾਓ। ਪੂਰਾ ਧਿਆਨ ਪਰਮੇਸ਼ਵਰ ਦੇ ਉੱਤੇ ਇਕਾਗਰ ਕਰ ਲਵੋ। ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਅੱਜ ਮੰਗੋ, ਪੂਰੇ ਮਨ ਨਾਲ ਮੰਗੋ, ਪੂਰੀ ਰੀਝ ਨਾਲ ਮੰਗੋ, ਕੋਈ ਸੰਗਣ ਦੀ, ਸ਼ਰਮਾਉਣ ਦੀ ਲੋੜ ਨਹੀਂ ਆ। ਤੁਸੀਂ ਆਪਣੇ ਬਣਾਉਣ ਵਾਲੇ ਸਿਰਜਣਹਾਰ ਕਰਤਾਰ ਕੋਲੋਂ ਮੰਗਣਾ ਆ, ਪਰਮੇਸ਼ਵਰ ਦੇ ਕੋਲੋਂ ਮੰਗਣਾ ਆ।
ਉਹ ਸਭਨਾਂ ਨੂੰ ਦਿੰਦਾ ਤੇ ਬਿਨਾਂ ਉਲਾਂਭੇ ਦੇ ਦਿੰਦਾ ਹੈ। ਇਸ ਲਈ ਦਿਲ ਖੋਲ ਕੇ ਮੰਗੋ। ਅੱਜ ਜੋ ਵੀ ਤੁਹਾਡੀ ਜ਼ਿੰਦਗੀ ਦੀ ਜ਼ਰੂਰਤ ਆ, ਤੁਸੀਂ ਕਹੋ ਪਰਮੇਸ਼ਵਰ ਨੂੰ ਕਿ ਪ੍ਰਭੂ, ਮੇਰੀ ਇਸ ਜ਼ਰੂਰਤ ਨੂੰ ਪੂਰੀ ਕਰੋ। ਜੇ ਤੁਸੀਂ ਚੰਗਾ ਹੋਣਾ ਚਾਹੁੰਦੇ ਆ, ਤੁਸੀਂ ਕਹੋ, ਹੇ ਪਰਮੇਸ਼ਵਰ, ਅੱਜ ਮੈਨੂੰ ਚੰਗਿਆਈ ਬਖਸ਼ੋ, ਅੱਜ ਆਪਣੇ ਹੱਥ ਨਾਲ ਮੈਨੂੰ ਛੂਓ ਪ੍ਰਭੂ, ਇਸ ਬਿਮਾਰੀ ਤੋਂ ਮੈਨੂੰ ਆਜ਼ਾਦ ਕਰ ਦਿਓ। ਸੱਚੀ ਤੁਸੀਂ ਅੱਜ ਚੰਗੇ ਹੋ ਜਾਓਗੇ। ਸੱਚੀ ਅੱਜ ਸਾਰੇ ਦੁੱਖ ਤੁਹਾਨੂੰ ਛੱਡ ਕੇ ਚਲੇ ਜਾਣਗੇ। ਅੱਜ ਸਾਰੇ ਬੋਝ ਤੁਹਾਨੂੰ ਛੱਡ ਕੇ ਜਾ ਰਹੇ ਆ। ਸਾਰੀ ਬਿਪਤਾ, ਸਾਰੇ ਦੁੱਖ, ਸਾਰੀਆਂ ਤਕਲੀਫਾਂ, ਸਾਰਾ ਸਤਾਓ, ਸਾਰੇ ਗਮ, ਸਾਰੀਆਂ ਪਰੇਸ਼ਾਨੀਆਂ, ਮੈਂ ਪਰਮੇਸ਼ਵਰ ਦੀ ਦਾਸੀ ਆਪਣੇ ਪਰਮੇਸ਼ਰ ਉੱਤੇ ਭਰੋਸਾ ਰੱਖ ਕੇ ਇਹਨਾਂ ਨੂੰ ਹੁਕਮ ਕਰਦੀ ਹਾਂ, ਨਿਕਲ ਜਾਓ ਯਿਸੂ ਮਸੀਹ ਦੇ ਨਾਮ 'ਚ, ਨਿਕਲ ਜਾਓ ਯਿਸੂ ਮਸੀਹ ਦੇ ਨਾਮ 'ਚ, ਨਿਕਲ ਜਾਓ ਯਿਸੂ ਮਸੀਹ ਦੇ ਨਾਮ 'ਚ।
Amen.
ਸਾਰਾ ਡਿਪਰੈਸ਼ਨ ਜਾਏ ਯਿਸੂ ਦੇ ਨਾਮ 'ਚ, ਐਂਗਜ਼ਾਇਟੀ ਜਾਏ ਯਿਸੂ ਮਸੀਹ ਦੇ ਨਾਮ 'ਚ, ਲੋਨਲੀਨੈਸ ਜਾਏ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਵਰ ਆਪਣੀ ਹਜ਼ੂਰੀ ਨੂੰ ਤੁਹਾਡੇ ਉੱਤੇ ਰਿਵੀਲ ਕਰਨਗੇ। ਸੱਚਮੁੱਚ ਤੁਸੀਂ ਉਹਦੀ ਹਜ਼ੂਰੀ ਨੂੰ ਮਹਿਸੂਸ ਕਰ ਸਕਦੇ ਹੋ।
Yes.
ਉਸਦੀ ਹਜ਼ੂਰੀ ਇਸ ਜਗ੍ਹਾ ਤੇ ਆ ਔਰ ਬਹੁਤਾਇਤ ਦੇ ਨਾਲ ਆ।
Amen. Amen.
ਸੱਚਮੁੱਚ ਇਸ ਜਗ੍ਹਾ ਤੇ ਪਰਮੇਸ਼ਵਰ ਦੀ presence ਆ।
Oh, ra da da ga ra za re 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 be be be.
ਖੁਦਾ ਦਾ ਧੰਨਵਾਦ ਕਰੋ, ਧੰਨਵਾਦ ਕਰੋ ਉਹਦੀ ਹਜ਼ੂਰੀ ਦੇ ਲਈ। ਉਹਦੀ ਹਜ਼ੂਰੀ ਨੂੰ ਮਹਿਸੂਸ ਕਰੋ, ਮਹਿਸੂਸ ਕਰੋ ਉਹਦੀ ਹਜ਼ੂਰੀ ਨੂੰ ਔਰ ਝਿੜਕੋ ਉਹਨਾਂ ਬਿਮਾਰ।
Thank you, Jesus, for your presence. Thank you, Jesus, for your presence.